ਜੈਸਮੀਨ ਕੌਰ ਸੰਧੂ ਦੀ ਮਿੰਨੀ ਕਹਾਣੀ ਖਿੜਕੀ। ਪਰਮ ਨੇ ਰੋਜ਼ ਸਵੇਰੇ ਉਸੇ ਟਾਈਮ ਉੱਠਣਾ। ਮਨ ਵਿੱਚ ਬਾਹਰ ਵਿਹੜੇ ਵਿੱਚ ਜਾਣ ਦੀ ਕਾਹਲ ਹੋਣੀ। ਬਾਹਰ ਖੁੱਲ੍ਹੀ ਹਵਾ ਵਿੱਚ ਚਾਹ ਦੀਆਂ ਚੁਸਕੀਆਂ ਲੈਣਾ ਉਸ ਨੂੰ ਕਾਲਜ ਵੇਲੇ ਤੋਂ ਹੀ ਪਸੰਦ ਸੀ। ਆਪਣੇ ਰੋਜ਼ਮੱਰਾ ਦੇ ਕੰਮ ਉਸਨੇ ਬੜੇ ਹੀ ਸਹਿਜ ਨਾਲ ਕਰਨੇ ਤੇ ਪਰਮ ਨੂੰ ਰਸੋਈ ਨਾਲ ਖਾਸਾ ਲਗਾਉ ਸੀ। ਉਸਨੇ ਰਸੋਈ ਦੇ ਨਿੱਕੇ ਵੱਡੇ ਸਾਰੇ ਕੰਮ ਬੜੇ ਹੀ ਚਾਅ ਨਾਲ ਕਰਨੇ। ਉਸ ਨੂੰ ਨਿੱਕੇ ਹੁੰਦਿਆਂ ਤੋਂ ਖਾਣਾ ਬਣਾਉਣਾ ਬਹੁਤ ਚੰਗਾ ਲੱਗਦਾ ਸੀ ਤੇ ਇਸ ਦੇ ਨਾਲ-ਨਾਲ ਉਸ ਦੇ ਮਨ ਵਿੱਚ ਕੁਝ ਨਵਾਂ ਸਿੱਖਣ ਦੀ ਚਾਹ ਰਹਿੰਦੀ। ਸ਼ਾਮ ਨੂੰ ਪੰਛੀਆਂ ਦੀਆਂ ਆਵਾਜ਼ਾਂ ਉਸ ਨੂੰ ਬਹੁਤ ਸਕੂਨ ਦਿੰਦੀਆਂ ਤੇ ਉਹ ਸ਼ਾਮ ਵੇਲੇ ਸ਼ਾਂਤ ਮਨ ਨਾਲ ਘਰ ਦੇ ਆਪਣੇ ਪਸੰਦੀਦਾ ਥਾਂ ਜਾ ਬੈਠਦੀ। ਉਹ ਥਾਂ ਉਸ ਦੇ ਕਮਰੇ ਦੀ ਖਿੜਕੀ ਸੀ। ਪਰਮ ਉਸ ਖਿੜਕੀ ਵਿੱਚੋਂ ਨਿੱਕੀਆਂ ਨਿੱਕੀਆਂ ਕੁੜੀਆਂ ਨੂੰ ਹਰ ਰੋਜ਼ ਲੰਘਦੀਆਂ ਵੇਖਦੀ। ਉਹ ਬਾਲੜੀਆਂ ਉੱਚੀ ਉੱਚੀ ਹੱਸਦੀਆਂ, ਸ਼ਰਾਰਤਾਂ ਕਰਦੀਆਂ ਪਰਮ ਨੂੰ ਬੜੀਆਂ ਪਿਆਰੀਆਂ ਲੱਗਦੀਆਂ। ਉਹ ਉਹਨਾਂ ਨੂੰ ਵੇਖਦੇ ਵੇਖਦੇ ਆਪਣੇ ਬਚਪਨ ਵਿੱਚ ਗੁਆਚ ਜਾਂਦੀ। ਉਸ ਦਾ ਮਨ ਕਰਦਾ ਕਿ ਉਹ ਖਿੜਕੀ ਦੇ ਉਸ ਪਾਰ ਚਲੀ ਜਾਵੇ ਤੇ ਉਹਨਾਂ ਵਾਂਗ ਜ਼ਿੰਦਗੀ ਜੀਵੇ, ਪਰ ਫਿਰ ਜਦ ਉਸ ਦੇ ਮਨ ਦੀ ਖਿੜਕੀ ਖੁੱਲ੍ਹਦੀ ਤਾਂ ਪਰਦੇ ਨਾਲ ਖਿੜਕੀ ਢੱਕ ਦਿੰਦੀ ਤੇ ਫਿਰ ਆਪਣੇ ਕੰਮਕਾਰ ਵਿੱਚ ਲੱਗ ਜਾਂਦੀ।